ਕਿ ਜਿਹੜਾ ਇਸ਼ਕ ਮੈਂ ਸਮਝਦਾ ਨਾ, ਜਿਹੜਾ ਮੈਂ ਕਹਿਣਾ, ਇਹ ਮੇਰੀ ਆਪਣੀ ਹੈ, ਇਹਨੂੰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਮੰਨੋ, ਕਿ ਖਿੱਚ ਦੇ ਵਿੱਚ, ਪਿਆਰ ਦੇ ਵਿੱਚ, ਮੁਹੱਬਤ ਦੇ ਵਿੱਚ ਜਿੰਨਾ ਚਿਰ ਜ਼ਿੱਦ ਨਹੀਂ ਨਾ ਰਲਦੀ ਹੈਗੀ, ਜਿੰਨਾ ਚਿਰ ਜਨੂੰਨ ਨਹੀਂ ਰਲਦਾ, ਉਨਾ ਚਿਰ ਇਸ਼ਕ ਨਹੀਂ ਹੁੰਦਾ ਹੈਗਾ। ਇਹ ਮੇਰੀ ਆਪਣੀ ਗੱਲ ਹੈ, ਸਹੀ ਨਹੀਂ ਵੀ ਹੋ ਸਕਦੀ। ਸਭ ਤੋਂ ਵੱਡਾ ਕਬਜ਼ਾ, ਨਿੱਕੇ ਨਿੱਕੇ ਕਬਜ਼ੇ ਤੇ ਲਈ ਤੁਹਾਨੂੰ ਪਤਾ ਹੈ, ਲਿਖਿਆ ਵੀ ਹੈ ਮੈਂ, ਉਹ ਮੇਰੀ ਕਿਤਾਬ ਦੇ ਵਿੱਚ ਹੈ। ਸਭ ਤੋਂ ਵੱਡਾ ਕਬਜ਼ਾ ਅੱਜ ਤੱਕ ਦਾ ਪੰਜਾਬ ਦਾ ਜਿਹੜਾ ਹੈ, ਉਹ ਜਿੱਥੇ ਅਪੋਲੋ ਹਸਪਤਾਲ ਸ਼ੇਰਪੁਰ ਚੌਂਕ ਹੈ, ਉਹ ਜਿਹੜੀ ਜ਼ਮੀਨ ਹੈ ਉਹਦਾ ਕਬਜ਼ਾ ਸੀ ਚੌਂਤੀ ਕਨਾਲ ਸੋਲਾਂ ਮਰਲੇ ਜਗ੍ਹਾ ਦਾ। ਵਿੱਚ ਉਹਦਾ ਜਿਹਦਾ ਡਾਂਗ ਤੇ ਡੇਰਾ ਹੁੰਦਾ ਨਾ, ਉਹਦੇ ਨਾਲ ਕਦੇ ਵੀ ਪੰਗਾ ਨਹੀਂ ਲੈਣਾ ਚਾਹੀਦਾ। ਮੈਂ ਤਾਂ ਇਹ ਦੇਖਿਆ, ਉਸ ਬੰਦੇ ਨੂੰ ਹਰਾਉਣਾ, ਲੜਾਉਣਾ ਤਾਂ ਉਹਦੇ ਨਾਲ ਲੜਨਾ ਬਹੁਤ ਔਖਾ ਹੈ, ਉਹਨੂੰ ਹਰਾਉਣਾ ਵੀ ਬਹੁਤ ਔਖਾ ਹੈ। ਸੋ ਜ਼ਰੂਰੀ ਹੈ ਕਿ ਤੁਹਾਨੂੰ ਜਦੋਂ ਇਹ ਲੱਗੇ ਕਿ ਜੇ ਮੈਂ ਯਾਰ ਅੰਦਰ ਚਲੇ ਗਿਆ ਉੱਥੇ ਮੈਨੂੰ ਫਰਿੱਜ ਦਾ ਪਾਣੀ ਨਹੀਂ ਮਿਲਣਾ, ਜੇ ਮੈਂ ਅੰਦਰ ਚਲੇ ਗਿਆ ਉੱਥੇ ਮੈਨੂੰ ਏਸੀ ਨਹੀਂ ਮਿਲਣਾ, ਤੇ ਫਿਰ ਲੜਦਾ ਨਹੀਂ ਹੈਗਾ ਬੰਦਾ। ਇੰਨਾ ਕੁ ਤਜਰਬਾ ਹੁਣ ਵੀ ਮੈਂ ਕਹਿਣਾ ਹੈ ਕਿ ਜੇ ਕਬਜ਼ੇ ਦੇ ਉੱਤੇ ਤੁਸੀਂ ਜਿੰਨੀ ਮਰਜ਼ੀ ਗੋਲੀ ਚਲਾਈ ਜਾਓ, ਗਾਲਾਂ ਕੱਢੀ ਜਾਓ, ਮਾਰ ਦਾਂਗੇ, ਛੱਡਣਾ ਨਹੀਂ, ਇਹ ਨਹੀਂ, ਪਰ ਬੰਦਾ ਨਹੀਂ ਮਰਨਾ ਚਾਹੀਦਾ। ਜੇ ਕਬਜ਼ੇ ਤੇ ਬੰਦਾ ਮਰ ਗਿਆ ਤਾਂ ਕਬਜ਼ਾ ਉੱਥੇ ਹੀ ਰਹਿ ਜਾਂਦਾ, ਕਿੱਡੇ ਵੀ ਹੋਵੋ ਤੁਸੀਂ। ਸੋ ਇਹ ਬਚਾਅ ਰੱਖਣਾ ਹੁੰਦਾ ਕਿ ਗੋਲੀ ਵੀ ਜਿਹੜੀ ਉਹ ਕਿਸੇ ਦੇ ਨਾਲ ਲੱਗੇ, ਕਬਜ਼ਾ ਬੰਦਾ ਵੀ ਨਾ ਮਰੇ, ਇਹ ਸਾਰਾ ਕੁਛ ਏਮ ਹੈ ਵੀ ਬੰਦਾ ਨਾ ਕੋਈ ਮਰੇ। ਉੱਤੋਂ ਇੱਟਾਂ ਡਿੱਗ ਰਹੀਆਂ, ਉਹ ਟੀਨ ਡਿੱਗ ਰਹੀ ਹੈ ਉੱਤੋਂ, ਤੇ ਉਹ ਅੰਦਰੋਂ ਮੈਨੂੰ ਇਹ ਵੀ ਹੁਣ ਨਾ ਉਹ ਲੈ ਕੇ ਆਓ ਖਿਡੌਣਾ ਕੋਈ, ਤੇ ਉਹ ਇੱਕ ਮਰੀਅਲ ਜਿਹਾ ਬਲੂੰਗੜਾ ਨਾ ਬਿੱਲੀ ਦਾ ਬੱਚਾ, ਉਹਨੇ ਐਂ ਲਾਇਆ ਹੋਇਆ ਨਾਲ, ਤੇ ਉੱਥੋਂ ਅੰਦਰੋਂ ਨਾ ਉਹ ਵਰਦੀਆਂ ਉਹ ਇੱਟਾਂ ਚੋਂ ਤੇ ਮਾਰ ਗੋਲੀਆਂ ਵੀ ਚੱਲ ਰਹੀਆਂ ਸੀ ਉੱਧਰ ਉੱਧਰ, ਉਹਦੇ ਚੋਂ ਬਿਨਾਂ ਕਿਸੇ ਦੀ ਵੀ ਪਰਵਾਹ ਕੀਤੇ ਆਪਦੀ ਜਾਨ ਦੀ ਉਹ ਚੱਕ ਕੇ ਲਿਆਈ ਬਚਾ ਕੇ। ਤੇ ਇੱਕ ਵਾਰੀ ਤਾਂ ਨਾ ਮੇਰਾ ਜਿਵੇਂ ਸਾਹ ਨਹੀਂ ਸੁੱਤਿਆ ਜਾਂਦਾ, ਐਂ ਹੋ ਗਿਆ ਵੀ ਯਾਰ ਅਸੀਂ ਆਪਦੇ ਆਪ ਨੂੰ ਸੰਤ ਕਹਾਉਂਦੇ ਹਾਂ, ਵੱਡੇ ਸੰਤ ਤੋਂ ਬਿਨਾਂ ਬੋਲਦੇ ਨਹੀਂ ਕੋਈ ਇੱਕ ਦੂਜੇ ਨੂੰ, ਐਡਾ ਸਾਰਾ ਕਿ ਅਸੀਂ ਇੱਥੇ ਇਹਨਾਂ ਦੀ ਪਰਵਾਹ ਨਹੀਂ ਕਰ ਰਹੇ, ਉਜਾੜ ਰਹੇ ਹਾਂ। ਤੇ ਇਹ ਐਡੀ ਕੁ ਛੇ ਸੱਤ ਸਾਲ ਦੀ ਬਾਲੜੀ ਯਾਰ, ਉਹਨੂੰ ਬਲੂੰਗੜੇ ਨੂੰ ਬਚਾਉਣ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਮੈਨੂੰ ਪਤਾ ਹੈ ਵੀ ਕੁਦਰਤ ਦੀ ਵੈਸੇ ਖੇਡ ਹੀ ਸੀਗੀ ਮੈਨੂੰ ਉਹ ਕਰਨ ਵਾਸਤੇ। ਉੱਥੇ ਮੈਂ ਇੱਕ ਜਿਵੇਂ ਫਰੀਜ਼ ਹੋ ਗਿਆ ਹੁੰਦਾ ਨਾ, ਪਰ ਉਹ ਕੁਛ ਸੈਕਿੰਡ ਹੀ ਹੋਇਆ, ਮੈਂ ਪਤਾ ਸੀ ਵੀ ਇਹ ਕਬਜ਼ਾ ਤਾਂ ਮੈਂ ਵਿੱਚ ਛੱਡਣਾ ਨਹੀਂ ਸੀਗਾ, ਪਰ ਉਹ ਕੁੜੀ ਜਿਵੇਂ ਮੇਰੇ ਵੱਲ ਉਹਨੇ ਦੇਖਿਆ ਨਾ ਉਦੋਂ ਉੱਥੋਂ ਜਿਹੜੀਆਂ ਉਹਦੀਆਂ ਅੱਖਾਂ ਸੀ, ਉਹ ਅੱਜ ਤੱਕ ਵੀ ਨਹੀਂ ਭੁੱਲੀਆਂ ਹੈਗੀਆਂ। ਅਸਲ 'ਚ ਮੈਂ ਜਿਹੜੀ ਆਪਣੀ ਲਿਖੀ ਹੈ ਨਾ ਕਿਤਾਬ, ਉਹ ਕੁੜੀ ਦੀਆਂ ਅੱਖਾਂ ਨੇ ਲਿਖਾਈ। ਉਹ ਸੌਣ ਨਹੀਂ ਦਿੰਦੀ ਸੀ ਮੈਨੂੰ ਰਾਤ ਨੂੰ ਉਹ ਕੁੜੀ ਜਿਹੜੀ।
ਵੀਰ ਜੀ, ਤੁਹਾਡੇ ਬਚਪਨ 'ਚ ਕਿਤਾਬਾਂ ਨਾਲ ਮੋਹ ਤੇ ਵੀਰਤਾ ਤੁਹਾਡੀ ਜ਼ਿੰਦਗੀ ਵਿੱਚ ਸੱਪ ਨੂੰ ਪੈਰ ਨਾਲ ਮਿੱਧਣਾ ਜਾਂ ਅਗਲੇ ਦੀ ਹਥਿਆਰ ਖੋਹਣ ਦੀ ਜਿਹੜੀ ਗੁੜ੍ਹਤੀ ਤੁਹਾਨੂੰ ਮਿਲੀ ਹੈ, ਇੱਕ ਬਚਪਨ ਲੰਘਾ ਕੇ ਤੁਸੀਂ ਫਿਰ ਦੱਸਿਆ ਕਿ ਨਾਮਧਾਰੀ ਪਰੰਪਰਾ ਨਾਲ ਪਰਿਵਾਰ ਜੁੜਿਆ ਸੀ। ਤੁਹਾਡੀ ਸਵੈ ਜੀਵਨੀ 'ਚ ਵੀ ਹੈ, ਤੁਹਾਨੂੰ ਜਾਣਨ ਵਾਲੇ ਜਾਣਦੇ ਵੀ ਨੇ ਕਿ ਤੁਸੀਂ ਭੈਣੀ ਸਾਹਿਬ ਲੰਮਾ ਕਿਆਮ ਕੀਤਾ ਹੈਗਾ। ਉੱਥੋਂ ਸਾਹਿਤ ਵਾਲੇ ਪਾਸੇ ਮੁੜਿਓ, ਤੁਹਾਡੇ ਸਾਹਿਤ ਵਾਲੇ ਪਾਸੇ ਫਿਰ ਚੱਲਾਂਗੇ। ਤੁਸੀਂ ਆਪਣੇ ਆਪ ਨੂੰ ਭੈਣੀ ਸਾਹਿਬ ਲੈ ਕੇ ਚੱਲੋ ਅਤੇ ਉੱਥੋਂ ਦੇ ਤੁਹਾਡੇ ਤਜਰਬਿਆਂ ਬਾਰੇ, ਮੈਂ ਜੈਸਾ ਹੂੰ ਮੈਂ ਵੈਸਾ ਕਿਉਂ ਹੂੰ, ਬੇਸ਼ੱਕ ਕਾਫੀ ਗੱਲਾਂ ਆਈਆਂ ਨੇ, ਪਰ ਸਾਡੇ ਕੋਲੇ ਸਰੋਤੇ ਪਾਠ ਪਾਠਕ ਜਿਹੜੇ ਨੌਜਵਾਨ ਵੀ ਨੇ ਅਤੇ ਨਵੇਂ ਵੀ ਨੇ, ਤੁਸੀਂ ਉਹਨਾਂ ਨੂੰ ਉਹ ਦੱਸੋ ਕਿ ਭੈਣੀ ਸਾਹਿਬ ਦਾ ਤੁਹਾਡਾ ਜਿਹੜਾ ਕਿਆਮ ਹੈ ਉਹ ਕਿਵੇਂ ਰਿਹਾ, ਕੀ ਕਾਰਨ ਸੀ ਤੁਸੀਂ ਉੱਥੇ ਗਏ, ਉੱਥੇ ਆਪਣੇ ਇੱਕ ਕੁੱਲ ਵਿਅਕਤੀ ਦੇ ਤੌਰ 'ਤੇ ਰਹੇ ਅਤੇ ਫਿਰ ਤੁਸੀਂ ਸਾਹਿਤ ਵਾਲੇ ਪਾਸੇ, ਪਰਿਵਾਰ ਵਾਲੇ ਪਾਸੇ ਮੁਹਾਰਾਂ ਮੋੜੀਆਂ, ਉਹ ਵਿਸਥਾਰ 'ਚ ਤੁਸੀਂ ਦੱਸੋ।
ਹਾਂ, ਭੈਣੀ ਸਾਹਿਬ ਨਾਲ ਮੇਰਾ ਜਿਹੜਾ ਸੀ ਨਾ, ਪਹਿਲਾਂ ਤਾਂ ਮੈਂ ਇਹ ਗੱਲ ਆਪਣੀ ਇੱਕ ਇੱਕੋ ਹੀ ਸੈਂਟੈਂਸ ਰਹਿੰਦਾ ਪੂਰੀ ਕਰ ਲਵਾਂ ਕਿ ਜਿਹੜਾ ਇਸ਼ਕ ਮੈਂ ਸਮਝਦਾ ਨਾ, ਜਿਹੜਾ ਮੈਂ ਕਹਿਣਾ, ਇਹ ਮੇਰੀ ਆਪਣੀ ਹੈ, ਇਹਨੂੰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਮੰਨੋ, ਕਿ ਖਿੱਚ ਦੇ ਵਿੱਚ, ਪਿਆਰ ਦੇ ਵਿੱਚ, ਮੁਹੱਬਤ ਦੇ ਵਿੱਚ ਜਿੰਨਾ ਚਿਰ ਜ਼ਿੱਦ ਨਹੀਂ ਨਾ ਰਲਦੀ ਹੈਗੀ, ਜਿੰਨਾ ਚਿਰ ਜਨੂੰਨ ਨਹੀਂ ਰਲਦਾ, ਓਨਾ ਚਿਰ ਇਸ਼ਕ ਨਹੀਂ ਹੁੰਦਾ ਹੈਗਾ। ਇਹ ਮੇਰੀ ਆਪਣੀ ਗੱਲ ਹੈ, ਸਹੀ ਨਹੀਂ ਵੀ ਹੋ ਸਕਦੀ। ਤੇ ਇਹ ਮੇਰਾ ਇੱਕ ਜਿੱਦ ਸੀ, ਜਨੂੰਨ ਸੀ ਕਿ ਮੈਂ ਇਹ ਅੱਖਰਾਂ ਨਾਲ, ਸ਼ਬਦਾਂ ਨਾਲ ਇਹਨਾਂ ਨਾਲ ਘੁਲਣਾ, ਇਹਨਾਂ ਨਾਲ ਰਹਿਣਾ, ਇਹਨਾਂ ਨੂੰ ਦੇਖਣਾ, ਸਮਝਣਾ ਸਾਰਿਆਂ ਨੂੰ। ਉਹੀ ਇਸੇ ਕਰਕੇ ਕਾਰਨ ਹੈ ਕਿ ਮੈਂ ਸਿਰਫ ਦਸ ਤੱਕ ਪੜ੍ਹਿਆ ਹੋਇਆ। ਮੈਂ ਯੂਨੀਵਰਸਿਟੀਆਂ 'ਚ ਜਾਣਾ ਚਾਹੁੰਦਾ ਸੀ, ਕਾਲਜਾਂ 'ਚ ਨਹੀਂ ਜਾ ਹੋਇਆ ਖੇਤੀ ਕਰਕੇ। ਬੱਚਿਆਂ ਨੂੰ ਖਾਸ ਤੌਰ 'ਤੇ ਦੱਸਣਾ ਚਾਹੁੰਦਾ ਕਿ ਸਾਹਿਤ ਕੀ ਚੀਜ਼ ਹੈ। ਮੈਂ ਆਪ ਕਾਲਜ ਵੀ ਨਹੀਂ ਗਿਆ, ਪਰ ਮੇਰੀਆਂ ਹੁਣ ਕਿਤਾਬਾਂ ਨੇ, ਕਹਾਣੀਆਂ ਨੇ ਜਿਹੜੀਆਂ, ਉਹ ਯੂਨੀਵਰਸਿਟੀ ਦੀਆਂ ਕਲਾਸਾਂ 'ਚ ਲੱਗੀਆਂ ਹੋਈਆਂ ਨੇ। ਅੱਜ ਮੈਂ ਯੂਨੀਵਰਸਿਟੀਆਂ 'ਚ ਜਾ ਕੇ ਬਹਿੰਦਾ ਤਾਂ ਇਸ ਸਾਹਿਤ ਦੇ ਸਿਰ 'ਤੇ। ਅੱਜ ਇੱਥੇ ਬੈਠਾ ਤੁਹਾਡੇ ਸਾਹਮਣੇ ਤਾਂ ਉਸੇ ਸਾਹਿਤ ਦੇ ਸਿਰ 'ਤੇ, ਜਿਹੜਾ ਬਚਪਨ ਦੇ ਵਿੱਚ ਮੈਨੂੰ ਜਿਹੜੀ ਇੱਕ ਇਸ਼ਕ ਹੋ ਗਿਆ ਸੀ ਸ਼ਬਦਾਂ ਨਾਲ, ਉਹਨਾਂ ਨੇ ਮੈਨੂੰ ਆਹ ਕੁਛ ਦਿੱਤਾ ਤੇ ਇੱਥੋਂ ਤੱਕ ਪਹੁੰਚਾਇਆ। ਇਹ ਲੈ ਕੇ ਜਾਂਦਾ ਤੁਹਾਨੂੰ ਅੱਗੇ, ਪਿੱਛੇ ਨਹੀਂ ਮੋੜਦਾ ਹੈਗਾ ਕਦੇ ਵੀ। ਭੈਣੀ ਸਾਹਿਬ ਜਿਹੜਾ ਸੀਗਾ ਮੇਰਾ, ਮੇਰੀ ਮਾਂ ਨਾਲ ਜਿਵੇਂ ਮੈਂ ਦੱਸਿਆ ਕਿ ਰੌਲਾ ਜਿਹਾ ਤਾਂ ਅੰਦਰੋਂ ਰਹਿਣ ਹੀ ਲੱਗ ਗਿਆ ਸੀ, ਤੇ ਪਰ ਅਗਲਾ ਰੌਲਾ ਮੇਰਾ ਉਹਦੇ ਨਾਲ ਭੈਣੀ ਸਾਹਿਬ ਕਰਕੇ ਸੀ। ਉਹ ਬਹੁਤ ਕੱਟੜ ਸੀ ਨਾਮ ਧਾਰਨੀ, ਆਪਣੇ ਮੇਰਾ ਸਤਿਗੁਰ, ਮੇਰਾ ਮੇਰੇ ਆਹ ਸਾਥੀਆਂ, ਉੱਥੋਂ ਕਥਾਵਾਂ ਸੁਣ ਕੇ ਆ ਕੇ ਘਰੇ ਲਾਗੂ ਕਰਨੀਆਂ। ਜੇ ਤੁਸੀਂ ਆਹ ਦੋ ਘੰਟੇ ਬਹਿ ਕੇ ਸਿਮਰਨ ਨਾ ਕੀਤਾ ਤਾਂ ਰੋਟੀ ਨਹੀਂ ਦੇਣੀ। ਆਹ ਨਾ, ਉਹ ਇਹੋ ਜਿਹਾ ਮੇਰੇ ਅੰਦਰ ਨਾ ਉਹਦੇ ਨਾਲ ਚੱਲਦਾ ਰਿਹਾ ਕਿ ਜਿੰਨਾ ਜਿੰਨਾ ਮੇਰੀ ਮਾਂ ਕੱਟੜ ਸੀ, ਓਨਾ ਮੈਂ ਬਾਗੀ ਹੁੰਦਾ ਚਲੇ ਗਿਆ। ਮੈਂ ਇਹ ਸਾਰੇ ਕਾਸੇ ਤੋਂ ਬਾਗੀ ਹੁੰਦਾ ਗਿਆ। ਹਾਲਾਤ ਇਹ ਬਣ ਗਏ ਕਿ ਮੈਨੂੰ ਜਾ ਕੇ ਭੈਣੀ ਸਾਹਿਬ ਰਹਿਣਾ ਪਿਆ। ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ, ਤਾਂ ਅਸੀਂ ਜਿਹੜੇ ਸੀਗੇ ਉਸ ਵੇਲੇ ਉੱਧਰ ਦੇ ਨੌਜਵਾਨ ਮੁੰਡੇ, ਉਹਨਾਂ ਨੂੰ ਹੋਇਆ ਵੀ ਭੈਣੀ ਸਾਹਿਬ ਰੱਖਿਆ ਜਾਵੇ ਲਿਆ ਕੇ। ਤੇ ਮੈਂ ਗੱਡੀ ਵੀ ਚਲਾਉਂਦਾ ਸੀਗਾ, ਡਰਾਈਵਰ ਵੀ ਸੀ ਨਾਲ, ਤੇ ਅਸੀਂ ਖਾਨਦਾਨੀ ਵੀ ਸੀਗੇ ਘਰੇ ਟਰੱਕ ਹੋਣ ਕਰਕੇ।
ਤੇ ਉਹ ਇਸ ਕਰਕੇ ਵੀ ਮੈਂ ਉੱਥੇ ਆ ਗਿਆ ਭੈਣੀ ਸਾਹਿਬ। ਪਹਿਲਾਂ ਡਰਾਈਵਰੀ ਤੋਂ ਸ਼ੁਰੂ ਕੀਤਾ, ਨਾਲ ਹੀ ਸਿਕਿਉਰਿਟੀ ਦਾ ਹੋ ਗਿਆ, ਹੁੰਦਾ ਹੁੰਦਾ ਉੱਥੇ ਮੈਂ ਸਰਪੰਚ ਵੀ ਬਣ ਗਿਆ ਭੈਣੀ ਸਾਹਿਬ। ਤੇ ਉਹਨਾਂ ਦਾ ਆਗੂ ਜਿਹੜਾ ਸੀ ਮੁਖਤਿਆਰੇ ਆ ਹੁੰਦਾ ਮੁਖਤਿਆਰ, ਉਹ ਵੀ ਬਣ ਗਿਆ ਮੈਂ। ਤੇ ਹੁਣ ਉੱਥੇ ਕੰਮ ਕੀ ਸੀ ਮੇਰਾ ਜਿਹੜਾ ਕਰਨ ਵਾਲਾ ਸੀ, ਇਹ ਸੀ ਵੀ ਜਿਹੜੇ ਕੇਸ ਚੱਲਦੇ ਸੀ ਉਹ ਮੇਰੇ ਕੋਲੇ ਸੀਗੇ। ਤਾਂ ਵੈਸੇ ਪਹਿਲਾਂ ਉੱਥੇ ਸਿਰ ਕੱਢ ਤੇਰਾਂ ਆਗੂ ਹੋਰ ਸੀ, ਮੈਂ ਚੌਦਵਾਂ ਸੀ ਤੇ ਸਾਰਿਆਂ ਤੋਂ ਛੋਟਾ ਸੀਗਾ। ਉਹ ਹੋਇਆ ਕੀ ਕਿ ਇੱਕ ਜ਼ਮੀਨ ਦਾ ਸੀਗਾ ਰੌਲਾ ਡੇਰੇ ਵਾਲਿਆਂ ਦੇ ਨਾਲ ਕਿਸੇ ਦਾ, ਤੇ ਉਹ ਜਿਹੜੇ ਕੋਈ ਸੀਗੇ ਉਹ ਮੇਰੇ ਕਿਤੋਂ ਗਾਹਾਂ ਦੀ ਗਾਹਾਂ ਕੋਈ ਕੋਈ ਲੈ ਆਇਆ ਜਾਣ ਪਛਾਣ ਵਾਲਾ, ਕਹਿੰਦਾ ਯਾਰ ਇਹਨਾਂ ਦੀ ਜ਼ਮੀਨ ਇਹ ਡੇਰੇ ਵਾਲੇ ਖੋਹਦੇ ਨੇ ਤੇ ਤੂੰ ਕੁਛ ਕਰ ਸਕਦਾ? ਮੈਂ ਕਿਹਾ ਕੋਈ ਨਹੀਂ, ਆਪਾਂ ਦੇਖਦੇ ਹਾਂ। ਇੱਕ ਸਾਡਾ ਮਿੱਤਰਾਂ ਵਰਗਾ ਮੁੰਡਾ ਸੀ ਇੰਚਾਰਜ ਚੌਂਕੀ ਦਾ, ਬਾਅਦ 'ਚ ਤਾਂ ਡੀ ਐਸ ਪੀ ਰਿਟਾਇਰ ਹੋਇਆ। ਉਹ ਉਹਨੂੰ ਮੈਂ ਕਹਿ ਤਾ, ਮੈਂ ਕਿਹਾ ਦੇਖ ਵੀ ਕਿਸੇ ਤਰ੍ਹਾਂ ਇਹ ਕਣਕ ਵੱਢੀ ਨਾ ਜਾਵੇ, ਉਹਨਾਂ ਬੰਦਿਆਂ ਕੋਲੇ ਨਾ ਆਪਣਿਆਂ ਕੋਲੇ ਰਹਿ ਜਾਵੇ। ਉਹ ਕਹਿੰਦਾ ਤੁਸੀਂ ਡੇਰੇ ਤੇ ਰਹਿੰਦੇ ਹੋ, ਦੇਖਿਓ। ਮੈਂ ਕਿਹਾ ਕੁਛ ਵੀ ਹੋਵੇ ਯਾਰ, ਇਹ ਬਾਹਲਾ ਧੱਕਾ ਹੈ। ਅਜੇ ਅਜੇ ਉਦੋਂ ਮੈਂ ਸ਼ੁਰੂ ਨਹੀਂ ਸੀ ਕੀਤੇ ਇਹ ਕੰਮ। ਤੇ ਉਹਨੇ ਕੀ ਕੀਤਾ ਵੀ ਉਹ ਇਹੋ ਜਿਹਾ ਅੜਿਆ ਸੀਗਾ ਅੰਮ੍ਰਿਤਸਰੀਆ ਭਾਊ, ਉਹਨੇ ਇਹੋ ਜਿਹੀ ਗੱਲ ਨਿਭਾਈ ਵੀ ਜ਼ੋਰ ਲਾ ਲਿਆ ਉਹਨਾਂ ਤੇਰਾਂ ਆਗੂਆਂ ਨੇ ਸਾਰਾ ਕੁਛ ਕਰਕੇ ਵੀ ਦੋ ਲੱਖ ਰੁਪਈਆ ਵੀ ਉਹਨੂੰ ਉਹਨਾਂ ਦਿਨਾਂ 'ਚ ਕਹਿ ਤਾ ਤੂੰ ਲੈ ਲੈ। ਉਹ ਆਂਹਦਾ ਨਾ ਜੀ ਨਾ, ਇੰਨੇ ਤੇ ਮੈਂ ਘਰ ਰੱਖ ਹੀ ਨਹੀਂ ਸਕਦਾ, ਮੇਰੇ ਤੇ ਘਰ 'ਚ ਛਾਪਾ ਪੈ ਜਾਊਗਾ ਜੀ ਇਹ ਬਹੁਤ। ਉਹ ਕਹਿੰਦੇ ਕਣਕ ਸਾਰੀ ਵੱਢ ਕੇ ਤੇਰੇ ਸਿੱਟ ਦਿੰਦੇ ਆ। ਨਾ ਜੀ ਬਾਬਾ ਜੀ, ਮੇਰੇ ਤੇ ਏਡੇ ਕੋਠੇ ਹੀ ਹੈ ਨਹੀਂ ਜੀ ਜਿੱਥੇ ਏਡੀ ਕਣਕ ਆ ਜੇ। ਉਹਨੇ ਕਰਕੇ ਵੀ ਪੈਰ ਨਹੀਂ ਲੱਗਣ ਦਿੱਤੇ। ਤੇ ਉਹਨਾਂ ਨੇ ਜਾ ਕੇ ਜਦੋਂ ਕਣਕ ਨਾ ਵੱਢੀ ਗਈ, ਉਹ ਦੂਏ ਬੰਦੇ ਲੈ ਗਏ ਤੇ ਉਹਨਾਂ ਨੇ ਸਤਿਗੁਰਾਂ ਨੂੰ ਅਰਜ਼ ਕਰਤੀ ਵੀ ਜੀ ਉਹ ਜਿਹੜੀ ਆ ਨਾ ਉਹ ਕਣਕ ਨਹੀਂ ਵੱਢਣ ਦਿੱਤੀ। ਉਹ ਕਹਿੰਦੇ ਵੀ ਕਿਹਨੇ, ਤੁਸੀਂ ਇੰਨੇ ਜਾਣੇ ਸੀ ਤੇ ਕੀ ਕਹਿੰਦੇ ਵੀ ਇਹਨੇ ਜੀ ਸੁਖਜੀਤ ਨੇ। ਉਹਨਾਂ ਨੇ ਤੇ ਅਰਜ਼ ਕੀਤੀ ਮੇਰੇ ਉੱਤੇ ਇਹ ਵੀ ਇਹ ਮੇਰਾ ਨਾ ਐਂ ਹੋ ਗਿਆ ਕਿ ਉਹ ਮੇਰੀ ਮਾਂ ਮੈਨੂੰ ਵੱਡਾ ਕਹਿੰਦੀ ਸੀ, ਇੱਧਰ ਆਪਣੇ ਮਾਲਵੇ 'ਚ ਚੱਲਦਾ ਉਹਦੇ ਕਰਕੇ ਉੱਧਰ ਪਤਾ ਨਹੀਂ ਸੀ ਕਿਸੇ ਨੂੰ, ਕੁਛ ਬੱਲ ਵੱਡੇ ਨੂੰ ਬੱਲਾ ਕਹੀ ਜਾਇਆ ਕਰਨ, ਕੁਛ ਬਿੱਲਾ, ਤੇ ਉਹ ਬੱਲਾ ਵੀ ਕਹਿੰਦੇ ਵੀ ਉਹਨੇ ਬੱਲੇ ਨੇ ਨਹੀਂ ਜੀ ਸਾਨੂੰ। ਸਤਿਗੁਰ ਕਹਿੰਦੇ ਉਹਨੇ ਕੀ ਕੀਤਾ ਤੁਸੀਂ, ਉਹ ਤਾਂ ਅਜੇ ਕੱਲ੍ਹ ਆਇਆ ਮੁੰਡਾ, ਪਤਾ ਨਹੀਂ ਜੀ ਬਸ ਉਹਨੇ ਸਾਨੂੰ ਕਣਕ ਨਹੀਂ ਵੱਢਣ ਦਿੱਤੀ। ਠੀਕ ਆ, ਕਹਿੰਦੇ ਤੁਸੀਂ ਜਾਓ ਤੇ ਮੈਨੂੰ ਉਹਨੂੰ ਕਹਿੰਦੇ ਬੁਲਾਓ ਇੱਥੇ, ਲਿਆਓ ਮੇਰੇ ਕੋਲੇ। ਉਹ ਤਾਂ ਇਹ ਵੀ ਉਹਨੂੰ ਹੁਣ ਘਰ ਨੂੰ ਤੋਰਨਗੇ। ਹੁਣ ਉਹ ਸਤਿਗੁਰੂ ਜਗਦੀਸ਼ ਸਿੰਘ ਸੀ, ਮੇਰਾ ਜੀਅ ਕਰਦਾ ਕਿ ਜੇ ਉਹ ਕਿਤਾਬ ਵੀ ਫਿਰ ਮੈਂ ਲਿਖਾਂ ਤੇ ਤੁਹਾਡੇ ਹੱਥ ਆ ਜਾਵੇ। ਉਹਦੇ 'ਚ ਬਹੁਤ ਕੁਛ ਸੀ, ਉਹ ਹੋਣਾ ਬਹੁਤ ਔਖਾ ਹੈ। ਉਹਨਾਂ ਨੇ ਸੱਦ ਕੇ ਮੈਨੂੰ ਕਹਿੰਦੇ ਵੀ ਤੇਰੇ ਬਾਰੇ ਆਹ ਗੱਲ ਕਹਿ ਕੇ ਗਏ ਨੇ ਉਹ। ਤੇ ਮੈਂ ਕਹਿੰਦੇ ਸੋਚਿਆ ਵੀ ਫਿਰ ਮੈਂ ਉਹਨਾਂ ਤੇਰਾਂ ਤੋਂ ਕੀ ਕਰਾਉਣਾ, ਮੈਂ ਇਕੱਲੇ ਨੂੰ ਹੀ ਰੱਖ ਲੈਂਦਾ। ਤੇ ਉੱਦਣ ਉਹਨਾਂ ਤੇਰਾਂ ਨੂੰ ਸੱਦ ਕੇ ਉਹਨਾਂ ਨੇ ਕਹਿਤਾ ਵੀ ਅੱਜ ਤੋਂ ਬਾਅਦ ਇਹਨੂੰ ਪੁੱਛੇ ਤੋਂ ਬਿਨਾਂ ਤੁਸੀਂ ਕੋਈ ਕੰਮ ਨਹੀਂ ਕਰਨਾ ਹੈਗਾ। ਇਸ ਗੱਲ ਤੋਂ ਬਾਅਦ ਮੇਰੇ ਲਈ ਇਹ ਬਣ ਗਿਆ ਕਿ ਹੁਣ ਮੈਂ ਕੋਈ ਵੀ ਕੰਮ ਅਜਿਹਾ ਜਿਹੜਾ ਉਹ ਇਹ ਨਹੀਂ ਵੀ ਅੱਧ ਵਿਚਾਲੇ ਰਹਿ ਜਾਊਗਾ। ਤੇ ਮੈਂ ਵੈਸੇ ਛੱਡਦਾ ਵੀ ਨਹੀਂ ਅੱਧ ਵਿਚਾਲੇ ਕੰਮ ਕੋਈ ਵੀ। ਜਿਹੜੇ ਸੀ ਜਿੰਨੇ ਹੋਏ ਉੱਥੇ ਸਭ ਤੋਂ ਵੱਡਾ ਕਬਜ਼ਾ, ਨਿੱਕੇ ਨਿੱਕੇ ਕਬਜ਼ੇ ਤੇ ਲਈ, ਤੁਹਾਨੂੰ ਪਤਾ ਹੈ, ਲਿਖਿਆ ਵੀ ਹੈ ਮੈਂ, ਉਹ ਮੇਰੀ ਕਿਤਾਬ ਦੇ ਵਿੱਚ ਹੈ। ਸਭ ਤੋਂ ਵੱਡਾ ਕਬਜ਼ਾ ਅੱਜ ਤੱਕ ਦਾ ਪੰਜਾਬ ਦਾ ਜਿਹੜਾ ਹੈ, ਉਹ ਜਿੱਥੇ ਅਪੋਲੋ ਹਸਪਤਾਲ ਸ਼ੇਰਪੁਰ ਚੌਂਕ ਹੈ, ਉਹ ਜਿਹੜੀ ਜ਼ਮੀਨ ਹੈ ਉਹਦਾ ਕਬਜ਼ਾ ਸੀ ਚੌਂਤੀ ਕਨਾਲ ਸੋਲਾਂ ਮਰਲੇ ਜਗ੍ਹਾ ਦਾ। ਵਿੱਚ ਉਹਦੇ ਫੈਕਟਰੀਆਂ ਬਣੀਆਂ ਹੋਈਆਂ ਸੀਗੀਆਂ, ਉਹ ਕਬਜ਼ਾ ਵੀ ਲਿਆ। ਪਰ ਉਸ ਕਬਜ਼ੇ ਤੋਂ ਬਾਅਦ ਫਿਰ ਮੈਂ ਛੱਡ ਕੇ ਆ ਗਿਆ ਸੀ। ਉਦੋਂ ਪੰਦਰਾਂ ਸਾਲ ਹੋ ਗਏ ਸੀ ਮੈਨੂੰ ਉੱਥੇ ਰਹਿੰਦੇ ਨੂੰ। ਤੇ ਉਦੋਂ ਪਹਿਲਾਂ ਅਜਿਹਾ ਸੀਗਾ ਕਿ ਇੱਕ ਨਾਮਧਾਰੀ ਗਰੀਬ ਸਿੱਖ ਸੀ, ਉਹਦੀ ਜ਼ਮੀਨ ਕਿਤੇ ਨਿਕਲ ਆਈ ਤੇ ਉਹਨੇ ਆ ਕੇ ਕਿਹਾ ਜੀ ਮੇਰੀ ਜ਼ਮੀਨ ਵੀ ਮੈਨੂੰ ਦਵਾ ਦਿਓ। ਬਹੁਤ ਕੋਈ ਉਹਦਾ ਅਫਰੀਕਾ ਦਾ ਕੋਈ ਸੀਗਾ ਦੂਰ ਦਾ ਰਿਸ਼ਤੇਦਾਰ, ਤੇ ਇੱਕ ਡੀ I ਜੀ ਸੀ ਜਿਹੜਾ ਬੇਈਮਾਨ ਹੋ ਗਿਆ, ਤਾਂ ਇੱਧਰ ਵੀ ਰਿਹਾ ਤੁਹਾਡੇ ਬਠਿੰਡੇ ਵੱਲ ਵੀ, ਉਹ ਫਿਰ ਕੁਛ ਬਣ ਕੇ ਉਹ ਬੇਈਮਾਨ ਹੋਇਆ ਤੇ ਉਹਨੇ ਕਿਸੇ ਹੋਰ ਨਾਲ ਗੱਲ ਕਰਕੇ ਵੀ ਇਹਨੂੰ ਕੀ ਦੇਣੀ ਆ ਤੇ ਆਪਾਂ ਜ਼ਮੀਨ ਲੈ ਲਈ, ਉਹ ਪੈਰ ਨਾ ਲੱਗਣ ਦੇਵੇ। ਤੇ ਸਤਿਗੁਰੂ ਮੈਨੂੰ ਕਹਿੰਦੇ ਵੀ ਜਾ, ਇਹਦਾ ਇਹਦੀ ਮਦਦ ਕਰਨੀ ਆ। ਤੇ ਮੈਂ ਬਿਲਕੁਲ ਇਸ ਤਰ੍ਹਾਂ ਇਕੱਲਾ ਹੀ ਨਾ ਉਹਦੇ ਕੋਲੇ ਗਿਆ। ਅੰਦਰ ਉਹਨੇ ਦੇਖ ਲਿਆ ਵੀ ਆਇਆ ਉਹ ਜ਼ਮੀਨ ਵਾਸਤੇ ਹੀ ਹੈ। ਤੇ ਜਦੋਂ ਮੈਂ ਚਿੱਟ ਭੇਜੀ, ਮਿਲੇ ਜਾ ਕੇ, ਹਾਂਜੀ ਦੱਸੋ ਜ਼ਮੀਨ ਬਾਰੇ ਗੱਲ ਕਰਨੀ? ਮੈਂ ਕਿਹਾ ਨਹੀਂ ਜੀ ਨਹੀਂ, ਬਿਲਕੁਲ ਨਹੀਂ। ਮੈਂ ਤਾਂ ਜੀ ਮੈਂ ਕਿਹਾ ਸਿਰਫ ਇੰਨਾ ਹੀ ਪੁੱਛਣ ਆਇਆ ਕਿ ਤੁਹਾਡੀ, ਮੈਂ ਕਿਹਾ ਵੀ ਕਾਨੂੰਨ ਬਾਰੇ ਵੀ ਤੁਹਾਨੂੰ ਬਹੁਤ ਜਾਣਕਾਰੀ ਹੈ, ਮੈਂ ਤਾਂ ਸਿਰਫ ਇੰਨਾ ਹੀ ਪੁੱਛਣਾ ਹੈ ਕਿ ਜਦੋਂ ਆਪਾਂ ਇੱਕ ਆਮ ਬੰਦੇ ਨੂੰ ਗੋਲੀ ਮਾਰਦੇ ਹਾਂ ਤੇ ਤਿੰਨ ਸੌ ਦੋ ਲੱਗ ਜਾਂਦੀ ਆ ਧਾਰਾ, ਤੇ ਜੇ ਮੈਂ ਕਿਹਾ ਜੀ ਕਿਸੇ ਪੁਲਿਸ ਦੇ ਵੱਡੇ ਅਫਸਰ ਨੂੰ ਗੋਲੀ ਮਾਰੀਏ ਫੇਰ ਕਿਹੜੀ ਧਾਰਾ ਲੱਗਦੀ ਹੈ? ਤਿੰਨ ਸੌ ਦੋ ਹੀ ਲੱਗਦੀ, ਕੋਈ ਹੋਰ ਲੱਗਦੀ ਹੈ? ਉਹਨੇ ਮੇਰੇ ਕਨੀ ਬਹੁਤ ਔਖਾ ਦੇਖਿਆ ਵੀ ਇਹ ਮੈਨੂੰ ਕੀ ਕਹਿ ਰਿਹਾ ਇਹ ਬੰਦਾ। ਓਨਾ ਕੀ ਔਖਾ ਉਹਦੇ ਕਨੀ ਮੈਂ ਦੇਖਿਆ, ਕਿਉਂਕਿ ਮੈਨੂੰ ਪਤਾ ਹੈ ਕਿ ਜਿੰਨਾ ਆਮ ਬੰਦੇ ਨਾਲ ਲੜਨਾ ਔਖਾ ਹੈ, ਓਨਾ ਹੀ ਜਿਹੜਾ ਵੱਡਾ ਅਫਸਰ ਹੁੰਦਾ ਨਾ, ਮੁਲਾਜ਼ਮ ਹੁੰਦਾ, ਉਹਦੇ ਨਾਲ ਲੜਨਾ ਸੌਖਾ ਹੁੰਦਾ। ਓਨਾ ਹੀ ਉਹਦਾ ਸਾਰਾ ਜਿਹੜਾ ਸੀ ਉਹ ਸਿਰਫ ਇੱਕ ਬਣਿਆ ਹੀ ਹੁੰਦਾ। ਤੇ ਜੇ ਪਤਾ ਹੋਵੇ ਨਾ ਉਸ ਅਫਸਰ ਨੂੰ ਕਿ ਮੈਂ ਗਲਤ ਹਾਂ, ਕਿਉਂਕਿ ਉਹ ਇੰਨਾ ਗਲਤ ਸੀ ਉਹ ਉੱਥੇ ਕਿ ਮੈਨੂੰ ਇਹ ਸੱਚੀਓ ਹੀ ਸੀਗਾ ਕਿ ਜੇ ਇਹਦੇ ਨਾਲ ਕਿਵੇਂ ਵੀ ਲੜਨਾ ਪਿਆ ਤਾਂ ਲੜਾਂਗੇ। ਉਹ ਬੰਦਾ ਉੱਠ ਕੇ ਖੜਾ ਹੋ ਗਿਆ, ਮੇਰੇ ਨਾਲ ਹੱਥ ਮਿਲਾ ਕੇ ਕਹਿੰਦਾ ਦੇਖ ਲਿਓ ਜੇ ਮੇਰੇ ਕੁਛ ਹਿੱਸੇ ਆਉਂਦਾ ਹੋਇਆ ਤਾਂ ਠੀਕ ਹੈ, ਨਹੀਂ ਤੁਸੀਂ ਸਾਰਾ ਉਹ ਲੈ ਲਓ। ਉਹ ਸਾਰੀ ਜਿਹੜੀ ਜ਼ਮੀਨ ਸੀ ਉਸ ਬੰਦੇ ਨੂੰ ਮਿਲ ਗਈ। ਜਿਹੜੀ ਇਹ ਜੁਰਤ ਮੈਂ ਸਮਝਦਾ ਮੈਨੂੰ ਮਿਲੀ, ਉਹ ਮੇਰੇ ਕੋਲੇ ਜਿਹੜਾ ਇੱਕ ਸੱਚ ਸੀ ਨਾ, ਤੇ ਇੱਕ ਮੇਰੇ ਕੋਲੇ ਇਹ ਸੀ ਕਿ ਮੈਂ ਭੈਣੀ ਸਾਹਿਬ ਤੋਂ ਲੈਣਾ ਕੁਛ ਨਹੀਂ। ਜਿਹੜੇ ਹੋਰ ਸੀ ਨਾ ਸਭ ਨੇ ਪੰਜਾਹ ਪੰਜਾਹ, ਸੌ ਸੌ, ਡੇਢ ਡੇਢ ਸੌ ਕਿੱਲਾ ਜ਼ਮੀਨਾਂ ਬਣਾਈਆਂ ਨੇ। ਤੁਸੀਂ ਮੇਰੇ ਕੋਲੇ ਕਿਤੇ ਇੱਕ ਮਰਲਾ ਨਹੀਂ ਉਹ ਦਿਖਾ ਸਕਦੇ ਵੀ ਇਹਨੇ ਇੱਥੋਂ ਇੱਕ ਮਰਲਾ ਵੀ ਬਣਾਇਆ ਹੋਵੇ, ਇਹ ਘਰੇ ਆਪਦੇ ਇੱਕ ਪੈਸਾ ਵੀ ਲੈ ਕੇ ਗਿਆ ਹੋਵੇ ਇੱਥੋਂ ਜਿਹੜਾ ਸੀ। ਜਿਹੜੇ ਇਹ ਸੱਚ ਸੀਗੇ ਮੇਰੇ, ਮੈਨੂੰ ਪਤਾ ਸੀ ਵੀ ਜੇ ਇੱਦਣ ਮੈਂ ਇਸ ਗੱਲੋਂ ਕਾਣਾ ਹੋ ਗਿਆ ਤੇ ਫਿਰ ਮੈਂ ਉਹਨੂੰ ਬਚਾਉਣ ਵਾਸਤੇ ਡਰਨ ਲੱਗ ਜਾਊਂਗਾ, ਲੜਾਈ ਤੋਂ ਡਰਨ ਲੱਗ ਜਾਊਂਗਾ। ਜਿਹਦਾ ਡਾਂਗ ਤੇ ਡੇਰਾ ਹੁੰਦਾ ਨਾ, ਉਹਦੇ ਨਾਲ ਕਦੇ ਵੀ ਪੰਗਾ ਨਹੀਂ ਲੈਣਾ ਚਾਹੀਦਾ। ਮੈਂ ਤਾਂ ਇਹ ਦੇਖਿਆ।
ਉਸ ਬੰਦੇ ਨੂੰ ਹਰਾਉਣਾ, ਲੜਾਉਣਾ ਤਾਂ ਉਹਦੇ ਨਾਲ ਲੜਨਾ ਬਹੁਤ ਔਖਾ ਹੈ, ਉਹਨੂੰ ਹਰਾਉਣਾ ਵੀ ਬਹੁਤ ਔਖਾ ਹੈ। ਸੋ ਜ਼ਰੂਰੀ ਹੈ ਕਿ ਤੁਹਾਨੂੰ ਜਦੋਂ ਇਹ ਲੱਗੇ ਕਿ ਜੇ ਮੈਂ ਯਾਰ ਅੰਦਰ ਚਲੇ ਗਿਆ ਉੱਥੇ ਮੈਨੂੰ ਫਰਿੱਜ ਦਾ ਪਾਣੀ ਨਹੀਂ ਮਿਲਣਾ, ਜੇ ਮੈਂ ਅੰਦਰ ਚਲੇ ਗਿਆ ਉੱਥੇ ਮੈਨੂੰ ਏਸੀ ਨਹੀਂ ਮਿਲਣਾ, ਤੇ ਫਿਰ ਲੜਦਾ ਨਹੀਂ ਹੈਗਾ ਬੰਦਾ। ਇਹ ਜਿੰਨੀਆਂ ਸਹੂਲਤਾਂ ਸਾਡੇ ਆਲੇ ਦੁਆਲੇ ਆਉਂਦੀਆਂ ਜਾਂਦੀਆਂ ਨੇ ਨਾ, ਇਹ ਸਾਨੂੰ ਕਮਜ਼ੋਰ ਕਰਦੀਆਂ ਚਲੇ ਜਾਂਦੀਆਂ ਨੇ। ਤੁਸੀਂ ਪਲੀਜ਼।
ਸੁਖਜੀਤ ਜੀ, ਨਿੱਜੀ ਜਿਹੜੀ ਲੜਾਈ ਹੈ ਉਸ ਨੂੰ ਸਮੂਹਕ ਬਣਾਉਣ ਵਾਸਤੇ ਤੁਸੀਂ ਸਾਹਿਤ ਦਾ ਰਸਤਾ ਚੁਣਿਆ ਹੈਗਾ। ਇੱਕ ਸੁਖਜੀਤ ਸੱਪ ਦੀ ਸਿਰੀ 'ਤੇ ਪੈਰ ਧਰ ਕੇ ਸੱਪ ਨੂੰ ਮਿੱਧ ਦਿੰਦਾ ਅਤੇ ਇੱਕ ਸੁਖਜੀਤ ਜਦੋਂ ਅਪੋਲੋ ਵਾਲੀ ਜਗ੍ਹਾ ਦਾ ਕਬਜ਼ਾ ਲੈਂਦਾ ਹੈਗਾ ਅਤੇ ਇੱਕ ਲੜਕੀ ਜਿਸ ਦੀ ਝੁੱਗੀ ਢਾਈ ਜਾ ਰਹੀ ਹੁੰਦੀ ਹੈ, ਟ੍ਰੇਨ ਚੱਲ ਰਹੀ ਹੁੰਦੀ ਹੈ, ਜਦੋਂ ਉਸ ਨੂੰ ਦੇਖਦਾ ਹੈਗਾ ਅਤੇ ਇੱਕ ਫੈਸਲਾ ਲੈਂਦਾ ਹੈਗਾ। ਮੈਂ ਬੇਨਤੀ ਕਰਾਂਗਾ ਕਿ ਉਹ ਜੋ ਫੈਸਲਾ ਲਿਆ ਉਸ ਲੜਕੀ ਨੂੰ ਜਿਹੜੀ ਝੁੱਗੀ 'ਚ ਆਪਣੀ ਕੋਈ ਖਿਡੌਣਾ ਜਾਂ ਕੋਈ ਡੋਲ ਚੁੱਕਣ ਗਈ ਸੀਗੀ ਕਿ ਜਾਂ ਬਿੱਲੀ ਚੁੱਕਣ ਗਈ ਸੀ ਮੈਂ ਇੱਥੇ, ਅਤੇ ਉਸ ਘਟਨਾ ਦਾ ਜ਼ਿਕਰ ਕਰਕੇ ਇੱਕ ਵੱਡੀ ਤੁਹਾਡੀ ਜ਼ਿੰਦਗੀ 'ਚ ਤਬਦੀਲੀ ਆਈ ਹੈ। ਲੜਾਈ 'ਤੇ ਵੀਰਤਾ 'ਤੇ ਤੁਸੀਂ ਜ਼ੋਰ ਦਿੱਤਾ ਹੈਗਾ। ਇੱਕ ਸੰਵੇਦਨਸ਼ੀਲ ਮਨ ਜਦੋਂ ਕਿਸੇ ਮਜ਼ਲੂਮ 'ਤੇ ਹੁੰਦੇ ਜ਼ੁਲਮ ਨੂੰ ਦੇਖਦਾ ਹੈਗਾ, ਉਹ ਕਿਸ ਤਰ੍ਹਾਂ ਬਦਲਦਾ, ਇਸ ਦਾ ਵਰਤਾਂਤ ਆਪਾਂ ਸੁਖਜੀਤ ਹੋਰਾਂ ਤੋਂ ਸੁਣਾਂਗੇ।
ਉਹ ਅਚਾਨਕ ਕੁਝ ਵੀ ਨਹੀਂ ਵਾਪਰਦਾ ਤੁਹਾਡੇ। ਤੁਸੀਂ ਪਹਿਲਾਂ ਕੁਛ ਨਾ ਜਿਵੇਂ ਬੂੰਦ ਤੁਪਕਾ ਡਿੱਗਦਾ ਰਹਿੰਦਾ ਡਿੱਗਦਾ ਰਹਿੰਦਾ ਕਿਤੇ, ਉਹ ਆਪਣਾ ਥਾਂ ਬਣਾ ਲੈਂਦਾ। ਮੈਂ ਸਾਹਿਤਕਾਰ ਪਹਿਲਾਂ ਤੋਂ ਹੀ ਸੀਗਾ, ਇਹਦੇ ਨਾਲ ਜੁੜਿਆ ਹੋਇਆ ਸੀਗਾ, ਲਿਖਣ ਨਾਲ, ਪੜ੍ਹਨ ਨਾਲ। ਇਹ ਮੈਂ ਛੱਡਿਆ ਨਹੀਂ ਪੜ੍ਹਨਾ, ਉੱਥੇ ਵੀ ਨਹੀਂ ਛੱਡਿਆ। ਅਤੇ ਉੱਥੇ ਮੈਨੂੰ ਹਰ ਰੋਜ਼ ਇਹਦੇ ਵਿੱਚੋਂ ਲੰਘਣਾ ਪੈਂਦਾ ਸੀ ਅਤੇ ਦਿਨ ਮੇਰਾ ਜਿਹੜਾ ਸੀ ਉਹ ਇਸੇ ਕੰਮ 'ਚ ਲੰਘਦਾ ਸੀ।
ਸੇ ਉੱਤੇ ਨੰਬਰ ਆ ਮੇਰਾ।
ਕਿਸੇ ਦੇ ਘਰ ਢਾਹ ਆਉਂਦਾ, ਕਿਸੇ ਦੀ ਜ਼ਮੀਨ 'ਤੇ ਕਬਜ਼ਾ ਕਰ ਲਿਆ, ਅਤੇ ਰਾਤ ਨੂੰ ਜਦੋਂ ਇਕੱਲਾ ਹੋਣਾ ਉਦੋਂ ਮੈਂ ਬਹੁਤ ਦੁਖੀ ਹੁੰਦਾ ਸੀ ਵੀ ਯਾਰ ਇਹ ਗਲਤ ਹੈ, ਇਹ ਛੱਡ ਦੇਣਾ, ਕੱਲ੍ਹ ਤੋਂ ਨਹੀਂ ਕਰਨਾ। ਅਗਲੇ ਦਿਨ ਫੇਰ ਉਹੀ ਕੰਮ ਲੱਗ ਜਾਣਾ ਕਰਨ, ਫੇਰ ਆਉਣਾ, ਫੇਰ ਮੁੰਡੇ ਨਾਲ ਨੇ, ਬੰਦੂਕਾਂ ਨੇ। ਉਹ ਉਮਰ ਇਹੋ ਜਿਹੀ ਸੀਗੀ ਉਦੋਂ, ਹੁੰਦਾ ਹੀ ਆ ਤੁਹਾਡੇ ਨਾਲ ਦਸ ਬਾਰਾਂ ਮੁੰਡੇ ਬੰਦੂਕਾਂ ਵਾਲੇ ਜਾ ਰਹੇ ਨੇ, ਦੋ ਗੱਡੀਆਂ ਨੇ ਭਰੀਆਂ ਹੋਈਆਂ, ਕੋਠੀ ਤੁਹਾਨੂੰ ਮਿਲੀ ਹੋਈ ਹੈ, ਕੋਈ ਮਤਲਬ ਤੁਹਾਡੀ ਚੱਲਦੀ ਆ। ਉਹ ਉਸ ਉਮਰ 'ਚ ਮੈਂ ਇਹ ਗੱਲ ਮੰਨਦਾ ਕਿ ਮੈਨੂੰ ਇਹ ਇੱਕ ਲਾਲਚ ਵੀ ਸੀਗਾ, ਇਹ ਚੱਲਦਾ ਸੀ ਨਾਲ ਦੀ ਨਾਲ। ਪਰ ਜਦੋਂ ਮੈਂ ਇਕੱਲਾ ਹੁੰਦਾ ਸੀ ਤਾਂ ਆਪਣੇ ਆਪ ਨੂੰ ਮੈਂ ਇੱਕ ਤਰ੍ਹਾਂ ਦੀ ਲਾਹਨਤ ਵੀ ਪਾਉਂਦਾ ਸੀ ਵੀ ਯਾਰ ਤੂੰ ਬਹੁਤ ਗਲਤ ਕਰ ਰਿਹਾ, ਇਹ ਤੇਰਾ ਰਾਹ ਨਹੀਂ ਹੈਗਾ। ਤੇ ਹੁਣ ਉਹ ਹੋਇਆ ਇਹ ਕਿ ਉਹ ਕਬਜ਼ਾ ਜਿਵੇਂ ਮੈਂ ਦੱਸਿਆ ਬਹੁਤ ਵੱਡਾ ਸੀ ਅਤੇ ਉਹਦੇ ਵਿੱਚ ਫੈਕਟਰੀਆਂ ਸੀ, ਸਾਰੇ ਕਿਤੇ ਕੋਈ ਥਾਂ ਖਾਲੀ ਨਹੀਂ ਸੀ। ਅਸੀਂ ਉਹ ਜਾ ਕੇ ਫੈਕਟਰੀਆਂ ਢਾਉਣੀਆਂ ਸੀ, ਬੰਦੇ ਭਜਾਉਣੇ ਸੀ, ਅਤੇ ਅਸੀਂ ਇੱਧਰੋਂ ਜੇ ਸੀ ਬੀ ਵਗੈਰਾ ਲੈ ਕੇ ਗਏ, ਦੋ ਤਿੰਨ ਜੇ ਸੀ ਬੀ ਸੀ ਨਾਲ ਡੇਢ ਕੁ ਸੌ ਬੰਦੂਕ ਸੀਗੀ, ਪੁਲਿਸ ਵੀ ਸੀ, ਕਿਉਂਕਿ ਇੱਕ ਜਿਹੜਾ ਸੀ ਹੋ ਗਿਆ ਸੀ ਸਾਡੇ ਹੱਕ ਦੇ ਵਿੱਚ, ਸੁਪਰੀਮ ਕੋਰਟ ਤੋਂ ਫੈਸਲਾ ਹੋ ਗਿਆ ਸੀਗਾ। ਅਤੇ ਉਹ ਜਿਹੜਾ ਪਹਿਲਾਂ ਉਹਨਾਂ ਦੇ ਹੱਕ 'ਚ ਹੋਇਆ ਸੀ, ਉਸ ਫੈਸਲੇ 'ਚ ਉਹਨਾਂ ਨੇ ਉਹਨਾਂ ਨੂੰ ਵੇਚਤੀਆਂ ਸੀ ਫੈਕਟਰੀਆਂ ਵਾਲਿਆਂ ਨੂੰ, ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੇ ਪੈਸੇ ਦੇ ਕੇ ਜਗ੍ਹਾ ਖਰੀਦੀ ਸੀ।
ਤੇ ਉਹ ਫਿਰ ਜਦੋਂ ਜਾ ਕੇ ਅਸੀਂ ਉਹ ਲੱਗ ਗਏ ਢਾਉਣ ਢੂਣ ਸਾਰੇ, ਤੇ ਮੈਂ ਇਹਨਾਂ ਨੂੰ, ਕਿਉਂਕਿ ਉਹਦੇ 'ਚ ਹੁੰਦਾ ਹੀ ਹੈ ਕਿ ਉੱਥੇ ਸਾਡੇ ਮਤਲਬ ਦਾਰੂ ਨਹੀਂ ਸੀ ਭੈਣੀ ਸਾਹਿਬ ਚੱਲਦੀ ਹੈਗੀ, ਸ਼ਰਾਬ ਨਹੀਂ ਪੀਤੀ ਜਾਂਦੀ, ਉਂਝ ਤੇ ਵੈਸੇ ਚਾਹ ਵੀ ਨਹੀਂ ਪੀਤੀ ਜਾਂਦੀ, ਅਸੀਂ ਪੀ ਲੈਂਦੇ ਸੀ ਉਦੋਂ ਉੱਥੇ ਵੀ, ਤੇ ਉਹ ਅਫੀਮ ਖਾ ਲੈਂਦੇ ਸੀ। ਅਫੀਮ ਮੈਂ ਉਦੋਂ ਲਗਾਤਾਰ ਹੀ ਵੀਹ ਸਾਲ ਖਾਧੀ, ਹੁਣ ਦੋ ਹਜ਼ਾਰ ਦਸ ਤੋਂ ਛੱਡਤੀ ਸੀ। ਫਿਰ ਮੈਂ ਜਦੋਂ ਉੱਥੋਂ ਛੱਡ ਕੇ ਆਇਆ, ਹੌਲੀ ਹੌਲੀ ਫਿਰ ਇਹ ਸਾਰਾ ਕੁਝ ਛੱਡ ਦਿੱਤਾ। ਤੇ ਉਹ ਸਵੇਰੇ ਸਾਰਿਆਂ ਨੂੰ ਅਫੀਮ ਫੂਮ ਖਵਾ ਕੇ ਜੇ ਸੀ ਬੀ ਵਾਲਿਆਂ ਨੂੰ ਵੀ ਸਾਰਿਆਂ ਨੂੰ ਵੀ ਢਾਉਣੀ ਹੈ। ਪਰ ਮੈਂ ਇੱਕ ਗੱਲ ਜੇ ਸੀ ਬੀ ਵਾਲਿਆਂ ਨੂੰ ਪੱਕੀ ਕੀਤੀ ਵੀ ਕੋਈ ਫੈਕਟਰੀ ਢਾਉਣੀ ਹੈ, ਕੋਈ ਕੁੱਲੀਆਂ ਢਾਉਣੀਆਂ, ਕਿਉਂਕਿ ਬਹੁਤ ਸਾਰੇ ਜਿਹੜੇ ਸੀ ਉਹ ਸਰਵੈਂਟ ਕੁਆਟਰ ਤਾਂ ਨਹੀਂ ਸੀ, ਉਹ ਇੱਟਾਂ ਕੋਈ ਸੁੱਕੀਆਂ ਇੱਟਾਂ ਚਿਣ ਕੇ ਉੱਤੇ ਉਹ ਰੱਖੀਆਂ ਹੋਈਆਂ ਸੀਗੀਆਂ, ਟੀਨ ਤਰਪਾਲਾਂ ਜਿਹੀਆਂ, ਇਹੋ ਜਿਹਾ ਕੁਛ ਸੀਗਾ। ਵੀ ਉਹ ਜਿਹੜਾ ਵੀ ਢਾਉਣਾ ਉਹਨੂੰ ਪਿਛਲੇ ਪਾਸਿਓਂ ਨਹੀਂ ਢਾਉਣਾ, ਅਗਲੇ ਪਾਸਿਓਂ ਢਾਉਣਾ, ਤਾਂ ਕਿ ਜਿਹੜਾ ਕੋਈ ਅੰਦਰ ਹੋਵੇ ਉਹ ਬਾਹਰ ਨਿਕਲ ਜਾਵੇ ਭੱਜ ਕੇ। ਜੇ ਪਿੱਛੋਂ ਢਾਉਂਗੇ ਉੱਤੇ ਕਿਸੇ ਦੇ ਡਿੱਗ ਜੂ, ਕੋਈ ਮਰ ਜੂ। ਕਿਉਂਕਿ ਮੇਰਾ ਇੰਨਾ ਕੁ ਤਜਰਬਾ, ਹੁਣ ਵੀ ਮੈਂ ਕਹਿਣਾ ਹੈ ਕਿ ਜੇ ਕਬਜ਼ੇ ਦੇ ਉੱਤੇ ਤੁਸੀਂ ਜਿੰਨੀ ਮਰਜ਼ੀ ਗੋਲੀ ਚਲਾਈ ਜਾਓ, ਗਾਲਾਂ ਕੱਢੀ ਜਾਓ, ਮਾਰ ਦਾਂਗੇ, ਛੱਡਣਾ ਨਹੀਂ, ਇਹ ਨਹੀਂ, ਪਰ ਬੰਦਾ ਨਹੀਂ ਮਰਨਾ ਚਾਹੀਦਾ। ਜੇ ਕਬਜ਼ੇ 'ਤੇ ਬੰਦਾ ਮਰ ਗਿਆ ਤਾਂ ਕਬਜ਼ਾ ਉੱਥੇ ਹੀ ਰਹਿ ਜਾਂਦਾ, ਕਿੱਡੇ ਵੀ ਹੋਵੋ ਤੁਸੀਂ। ਸੋ ਇਹ ਬਚਾਅ ਰੱਖਣਾ ਹੁੰਦਾ ਕਿ ਗੋਲੀ ਵੀ ਜਿਹੜੀ ਉਹ ਕਿਸੇ ਦੇ ਨਾਲ ਲੱਗੇ, ਕਬਜ਼ਾ ਬੰਦਾ ਵੀ ਨਾ ਮਰੇ, ਇਹ ਸਾਰਾ ਕੁਛ ਏਮ ਹੈ ਸੀ ਵੀ ਬੰਦਾ ਨਾ ਕੋਈ ਮਰੇ। ਤਾਂ ਇੱਕ ਮੈਂ ਦੇਖਿਆ ਕਿ ਉਹ ਮੁੰਡੇ ਨੇ ਜਾ ਕੇ ਪਹਿਲਾਂ ਤਾਂ ਉਹਨੂੰ ਪਿੱਛੋਂ ਪਾ ਲਈ, ਉਹ ਦਵਾਈ ਵੀ ਵੱਧ ਖਾ ਗਿਆ ਕੋਹੜੀ ਕਿਤੇ, ਤੇ ਉਹ ਜਦ ਢਾਉਣ ਲੱਗਿਆ ਤੇ ਮੈਂ ਪਹਿਲਾਂ ਤਾਂ ਉੱਤੇ ਚੜ੍ਹ ਕੇ ਉਹਦੇ ਚਪੇੜ ਮਾਰੀ। ਇਹ ਇੱਕ ਉਹ ਵੀ ਹੁੰਦਾ ਆਪਣਾ ਟੈਕਟ ਵੀ ਹੁੰਦਾ, ਆਪਦੇ ਬੰਦਿਆਂ ਦੀ ਪੰਜ ਚਾਰ ਦੇ ਪੰਜ ਚਾਰ ਚਪੇੜਾਂ ਚਪੂੜਾਂ ਮਾਰ ਦੇਣੀਆਂ ਤੇ ਆਲੇ ਦੁਆਲੇ ਪਾਉਣ ਵਾਸਤੇ ਪ੍ਰਭਾਵ। ਤੇ ਮੈਂ ਕਿਹਾ ਉੱਧਰ ਦੀ ਪਾ ਇਹਨੂੰ ਮੂਹਰਿਓਂ ਜਾ ਕੇ। ਉਹ ਜਦੋਂ ਉਹਨੂੰ ਮੂਹਰਿਓਂ ਜਾ ਕੇ ਪਾਉਣ ਲੱਗਿਆ ਤੇ ਉਹ ਇੱਕ ਕੁੜੀ ਜਿਹੜੀ ਸੀ ਨਾ ਅੰਦਰ ਨੂੰ ਭੱਜ ਕੇ ਗਈ। ਉਹ ਮੂਹਰੇ ਹੋ ਕੇ ਉਹਨੇ ਸਾਡਾ ਜਿਹੜਾ ਮੇਰੇ ਨਾਲ ਮੁੰਡੇ ਸੀ, ਉਹ ਗਨਮੈਨ ਵੀ ਸੀ ਸਰਕਾਰੀ, ਉਹਨਾਂ ਨੇ ਫੜ ਲਿਆ। ਉਹ ਬਾਂਹ, ਮੈਂ ਫੜੋ ਫੜੋ ਇਹਨੂੰ, ਮੈਂ ਕਿਹਾ ਅੰਦਰ ਇਹਦਾ ਕੋਈ ਖਿਡੌਣਾ ਖਡੂਣਾ ਹੁੰਦਾ ਖਾਣ ਦਾ ਵੀ, ਉਹ ਲੈ ਗਿਆ। ਉਹਨੇ ਫੇਰ ਉਹਨਾਂ ਦਾ ਟੀਨ ਜੀ ਡਿੱਗ ਰਹੀ ਹੈ, ਉਹ ਕੁੜੀ ਫੇਰ ਬਾਂਹ ਛਡਾ ਕੇ ਭੱਜੀ ਤੇ ਮੈਂ ਗਾਹਾਂ ਹੋਇਆ, ਜਵਾਕੜੀ ਬਸ ਐਡੀ ਕੁ ਛੇ ਸੱਤ ਸਾਲ ਦੀ, ਤੇ ਮੈਂ ਕਿਹਾ ਮੈਂ ਮਾਰਦਾ ਇਹਦੇ ਦੋ ਚਪੇੜਾਂ, ਇਹਨੂੰ ਭਜਾਉਣਾ, ਇਹਨੇ ਇੱਥੇ ਦਾ ਕੋਈ ਖਿਡੌਣਾ ਹੋਣਾ ਅੰਦਰ, ਇਹਨੇ ਥੱਲੇ ਆ ਕੇ ਮਰ ਜਾਣਾ, ਸਾਨੂੰ ਇੱਥੇ ਸਿਆਪਾ ਪਊਗਾ ਸਾਡੀ ਜਾਨ ਨੂੰ। ਉਹ ਮੈਂ ਜਦੋਂ ਉਹਦੇ ਚਪੇੜਾ ਮੈਂ ਜਦ ਨੂੰ ਉਹ ਅੰਦਰ ਜਾ ਵੜੀ, ਉੱਤੋਂ ਇੱਟਾਂ ਡਿੱਗ ਰਹੀਆਂ ਨੇ, ਉਹ ਟੀਨ ਡਿੱਗ ਰਹੀ ਹੈ ਉੱਤੋਂ, ਤੇ ਉਹ ਅੰਦਰੋਂ ਮੈਨੂੰ ਇਹ ਵੀ ਇਹ ਹੁਣ ਨਾ ਉਹ ਲੈ ਕੇ ਆਓ ਖਿਡੌਣਾ ਕੋਈ, ਤੇ ਉਹ ਇੱਕ ਮਰੀਅਲ ਜਿਹਾ ਬਲੂੰਗੜਾ ਨਾ ਬਿੱਲੀ ਦਾ ਬੱਚਾ, ਉਹਨੇ ਐਂ ਲਾਇਆ ਹੋਇਆ ਨਾਲ, ਤੇ ਉੱਥੋਂ ਅੰਦਰੋਂ ਨਾ ਉਹ ਵਰਦੀਆਂ ਉਹ ਇੱਟਾਂ ਚੋਂ ਤੇ ਮਾਰ ਗੋਲੀਆਂ ਵੀ ਚੱਲ ਰਹੀਆਂ ਸੀ ਉੱਧਰ ਉੱਧਰ, ਉਹਦੇ ਚੋਂ ਬਿਨਾਂ ਕਿਸੇ ਦੀ ਵੀ ਪਰਵਾਹ ਕੀਤਿਆਂ ਆਪਦੀ ਜਾਨ ਦੀ ਉਹ ਚੱਕ ਕੇ ਲਿਆਈ ਬਚਾ ਕੇ। ਤੇ ਇੱਕ ਵਾਰੀ ਤਾਂ ਨਾ ਮੇਰਾ ਜਿਵੇਂ ਸਾਹ ਨਹੀਂ ਸੂਤਿਆ ਜਾਂਦਾ, ਐਂ ਹੋ ਗਿਆ ਵੀ ਯਾਰ ਅਸੀਂ ਆਪਦੇ ਆਪ ਨੂੰ ਸੰਤ ਕਹਾਉਂਦੇ ਆ, ਵੱਡੇ ਸੰਤ ਤੋਂ ਬਿਨਾਂ ਬੋਲਦੇ ਨਹੀਂ ਕੋਈ ਇੱਕ ਦੂਜੇ ਨੂੰ ਐਡਾ ਸਾਰਾ, ਤੇ ਅਸੀਂ ਇੱਥੇ ਇਹਨਾਂ ਦੀ ਪਰਵਾਹ ਨਹੀਂ ਕਰ ਰਹੇ, ਉਜਾੜ ਰਹੇ ਹਾਂ। ਤੇ ਇਹ ਐਡੀ ਕੁ ਛੇ ਸੱਤ ਸਾਲ ਦੀ ਬਾਲੜੀ ਯਾਰ, ਉਹਨੂੰ ਬਲੂੰਗੜੇ ਨੂੰ ਬਚਾਉਣ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਮੈਨੂੰ ਪਤਾ ਹੈ ਵੀ ਕੁਦਰਤ ਦੀ ਵੈਸੇ ਖੇਡ ਹੀ ਸੀਗੀ ਮੈਨੂੰ ਉਹ ਕਰਨ ਵਾਸਤੇ। ਉੱਥੇ ਮੈਂ ਇੱਕ ਜਿਵੇਂ ਫਰੀਜ਼ ਹੋ ਗਿਆ ਹੁੰਦਾ ਨਾ, ਪਰ ਉਹ ਕੁਛ ਸੈਕਿੰਡ ਹੀ ਹੋਇਆ। ਮੈਂ ਪਤਾ ਸੀ ਵੀ ਇਹ ਕਬਜ਼ਾ ਤਾਂ ਮੈਂ ਵਿੱਚ ਛੱਡਣਾ ਨਹੀਂ ਸੀਗਾ, ਪਰ ਉਹ ਕੁੜੀ ਜਿਵੇਂ ਮੇਰੇ ਵੱਲ ਉਹਨੇ ਦੇਖਿਆ ਨਾ, ਉਹਦਾ ਉੱਥੋਂ ਜਿਹੜੀਆਂ ਉਹਦੀਆਂ ਅੱਖਾਂ ਸੀ, ਉਹ ਅੱਜ ਤੱਕ ਵੀ ਨਹੀਂ ਭੁੱਲੀਆਂ ਹੈਗੀਆਂ। ਅਸਲ 'ਚ ਮੈਂ ਜਿਹੜੀ ਆਪਣੀ ਲਿਖੀ ਆ ਨਾ ਕਿਤਾਬ, ਉਹ ਕੁੜੀ ਦੀਆਂ ਅੱਖਾਂ ਨੇ ਲਿਖਾਈ। ਉਹ ਸੌਣ ਨਹੀਂ ਦਿੰਦੀ ਸੀ ਮੈਨੂੰ ਰਾਤ ਨੂੰ ਉਹ ਕੁੜੀ ਜਿਹੜੀ ਹੁਣ ਵੀ ਉਹ ਜਿਹੜੀ ਆ। ਤੇ ਉਹ ਮੈਂ ਉਹ ਕਬਜ਼ਾ ਤਾਂ ਸਿਰੇ ਚੜ੍ਹਾਇਆ, ਜੇਲ੍ਹ ਵੀ ਚਲੇ ਗਏ ਆ ਕੇ, ਪਰ ਉਸ ਤੋਂ ਬਾਅਦ ਫਿਰ ਮੈਂ ਭੈਣੀ ਸਾਹਿਬ ਨਹੀਂ ਗਿਆ।
ਦੋਸਤੋ, ਜੋ ਲੇਖਕ ਅੱਖਾਂ ਦੀ ਇਬਾਰਤ ਪੜ੍ਹਨ ਲੱਗ ਜੇ, ਅੱਖਾਂ ਦੇ ਸੁਪਨੇ ਪੜ੍ਹਨ ਲੱਗ ਜੇ, ਜੋ ਇਨਸਾਨ ਉਹ ਕਿਸੇ ਮਜ਼ਲੂਮ ਦੀਆਂ ਅੱਖਾਂ 'ਚ ਦੇਖ ਸਕੇ, ਉਹ ਲੇਖਕ ਬਣ ਜਾਂਦਾ। ਇਹ ਸੁਖਜੀਤ ਹੋਰਾਂ ਦੀ ਗੱਲ ਤੋਂ ਤੁਹਾਨੂੰ ਤੁਸੀਂ ਸੁਣ ਲਿਆ ਇਹਨਾਂ ਦੇ ਜ਼ੁਬਾਨ ਤੋਂ। ਆਪਾਂ।